ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, ਸੁਪਨਿਆਂ ਦੇ ਘਰ ਦੇ ਵਿੱਚ ਰੰਗਾਂ ਦਾ ਤਿਉਹਾਰ ਹੋਲੀ, ਹੋਲਾ ਮਹੱਲਾ ਮਨਾਇਆ ਜਾ ਰਿਹਾ। ਅੱਜ ਸਾਡੇ ਪਰਿਵਾਰ ਦੇ ਨੰਨੇ ਮੁੰਨੇ ਬੱਚੇ ਬੱਚੀਆਂ ਜਿੱਥੇ, ਉੱਥੇ ਸਾਡੇ ਸਾਰੇ ਵਲੰਟੀਅਰ ਵੀ, ਟੀਮ ਮੈਂਬਰ, ਸਾਡੇ ਬਾਪੂ ਬਜ਼ੁਰਗ ਸਾਰਿਆਂ ਨੇ ਲਗਭਗ ਅੱਜ ਰੰਗਾਂ ਦੇ ਨਾਲ ਹੋਲੀ ਖੇਡੀ ਆ। ਇੱਧਰ ਦੇਖੋ, ਮੰਜਿਆਂ ਤੇ ਬੈਠੇ ਨੇ ਜਿਵੇਂ ਜੀਤੇ ਵੀਰੇ ਹੁਣੀ, ਸਾਰੇ ਰੰਗਾਂ ਨਾਲ ਤਰਬਤਰ ਹੋਏ ਪਏ ਨੇ ਪੂਰਾ। ਇਹ ਖੁਸ਼ੀ ਸਾਂਝੀ ਕਰਨ ਦਾ, ਜ਼ਿੰਦਗੀ ਦੇ ਵਿੱਚ ਬੇਰੰਗ ਹੋਈ ਜ਼ਿੰਦਗੀ 'ਚ ਰੰਗ ਭਰਨ ਦਾ ਇੱਕ ਸਬੱਬ ਬਣਦਾ ਹੋਲੀ। ਸਾਡੇ ਕੋਲੇ ਬਹੁਤ ਸਾਰੇ ਬੱਚੇ ਜਾਂ ਬਜ਼ੁਰਗ ਇਦਾਂ ਦੇ ਆਉਂਦੇ ਨੇ ਵਿਚਾਰੇ, ਜਿਨ੍ਹਾਂ ਦੀ ਜ਼ਿੰਦਗੀ 'ਚੋਂ ਰੰਗ ਮੁੱਕੇ ਪਏ ਹੁੰਦੇ ਆ, ਕਈ ਅੱਖਾਂ ਤੋਂ ਅੰਨੇ ਹੋ ਜਾਂਦੇ ਆ। ਇਸ ਹੋਲੀ ਤੇ ਵੀ ਸਾਡੇ ਕੋਲੇ ਤਿੰਨ ਮੈਂਬਰ ਇਦਾਂ ਦੇ ਨੇ ਜਿਹੜੇ ਪਿਛਲੀ ਹੋਲੀ ਤੇ ਬਲਾਈਂਡ ਸੀਗੇ। ਆਇਓ ਬਾਪੂ ਗੁਲਬਰਗ ਸਿੰਘ ਜੀ, ਅੱਗੇ ਆਜੋ। ਇਹ ਬਾਪੂ ਗੁਲਬਰਗ ਸਿੰਘ ਜੀ ਨੇ ਜੀ। ਅਸੀਂ ਇਹਨਾਂ ਨੂੰ ਇੱਥੇ ਇੱਥੇ ਖੜ ਜਾਓ, ਇੱਥੇ ਇੱਥੇ ਇੱਥੇ। ਇਹਨਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰ ਤੋਂ ਲੈ ਕੇ ਆਏ ਸੀਗੇ, ਪਟਿਆਲੇ ਤੋਂ, ਦੁਖਮਾਨ ਦੁੱਖ ਨਿਵਾਰਨ ਸਾਹਿਬ ਤੋਂ। ਅੱਖਾਂ ਤੋਂ ਅੰਨੇ ਸੀ ਬਾਪੂ ਜੀ, ਦਿਖਦਾ ਨਹੀਂ ਸੀ ਬਾਪੂ ਜੀ ਨੂੰ। ਪਿਛਲੀ ਹੋਲੀ ਇਹਨਾਂ ਦੀ ਬੇਰੰਗ ਗਈ ਆ, ਪਰ ਇਸ ਹੋਲੀ ਤੇ ਰੰਗਾਂ ਨਾਲ ਭਰਪੂਰ ਅੱਜ ਦਾ ਦਿਨ ਮਨਾ ਰਹੇ ਨੇ ਇਹ। ਸਾਡੇ ਕੋਲੇ ਇੱਕ ਬਾਪੂ ਜੀ ਹੋਰ ਨੇ ਜਿਹੜੇ ਟੋਟਲੀ ਬਲਾਈਂਡ ਸੀਗੇ, ਉਹਨਾਂ ਨੂੰ ਅੱਜ ਦਿਖਣ ਲੱਗ ਗਿਆ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਆ ਗਈ ਆ। ਤੇ ਵਾਹਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਉਹਨਾਂ ਬੇਰੰਗ ਜ਼ਿੰਦਗੀਆਂ ਦੇ ਵਿੱਚ ਰੰਗ ਭਰਨ ਦਾ ਜਿਹੜਾ ਸੱਚੇ ਪਾਤਸ਼ਾਹ ਨੇ ਸਾਨੂੰ ਬਲ ਬਖਸ਼ਿਆ, ਬੁੱਧੀ ਬਖਸ਼ੀ ਆ, ਬਸ ਮਨ ਨੀਵਾਂ ਮੱਤ ਉੱਚੀ ਰੱਖਣ ਸੱਚੇ ਪਾਤਸ਼ਾਹ, ਇਦਾਂ ਹੀ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਹੋਲੀ ਦੀਆਂ ਵੀ ਤੇ ਹੋਲੇ ਮਹੱਲੇ ਦੀਆਂ। ਇੱਕ ਬੇਨਤੀ ਹੈ ਭਾਈ, ਆਪਾਂ ਬੇਹੁਦਾ ਤਰੀਕੇ ਨਾਲ ਇੱਕ ਦੂਜੇ ਤੇ ਰੰਗ ਪਾਉਣਾ, ਕਿਸੇ ਨੂੰ ਜ਼ਬਰਦਸਤੀ ਰੰਗ ਪਾਉਣਾ, ਇਹ ਬਹੁਤ ਗਲਤ ਹੈ। ਇਦਾਂ ਦੀਆਂ ਚੀਜ਼ਾਂ ਨਾ ਕਰੋ। ਜ਼ਿੰਦਗੀ 'ਚ ਰੰਗ ਭਰਨ ਦਾ ਮਕਸਦ ਇਹ ਆ, ਕਿਸੇ ਨਾਲ ਪਿਆਰ ਨਾਲ ਠੀਕ ਆ ਆਪਾਂ ਰੰਗ ਲਾ ਲਿਆ, ਅਸਲੀ ਰੰਗ ਤਾਂ ਉਹ ਆ ਕਿਸੇ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਉਣੀਆਂ, ਖੁਸ਼ੀਆਂ ਦਾ ਰੰਗ ਲੈ ਕੇ ਆਉਣਾ। ਆਪਣੇ ਆਸ-ਪਾਸ ਦੇਖੋ, ਕੋਈ ਐਸਾ ਤਾਂ ਨਹੀਂ ਬੈਠਾ ਜਿਹੜਾ ਬੇਆਸ ਹੋਇਆ ਬੈਠਾ, ਬੇਰੰਗ ਹੋਇਆ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚਲੋ ਬਈ, ਹੋਲੀ ਹੈ, ਹੋਲੀ ਹੈ, ਹੋਲੀ।